ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰ ਤੋਂ ਫਿਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ ਜੀ। ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ, ਆਪਾਂ ਨਵੀਂ ਨਵੀਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਅੱਜ ਵੀ ਜਿਹੜੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ, ਬੜੀ ਹੈਰਾਨੀ ਵਾਲੀ ਗੱਲ ਜਿਹੜੀ ਉਹ ਸਾਂਝੀ ਕਰਨ ਲੱਗੇ ਹਾਂ, ਹੈਰਾਨੀਜਨਕ ਹੈ। ਪਤਾ ਨਹੀਂ ਸਿੱਖਿਆ ਵਿਭਾਗ ਇਹਦੇ ਵਿੱਚ ਕਮੀ ਹੈ ਜਾਂ ਪੰਜਾਬ ਸਰਕਾਰ ਦੀ ਕੋਈ ਕਮੀ ਹੈ, ਇਹ ਪਤਾ ਹੀ ਨਹੀਂ ਲੱਗ ਰਿਹਾ ਵੀ ਇਹ ਕਰ ਕੀ ਰਹੇ ਆ। ਆ ਪਿਛਲੇ ਤੁਸੀਂ ਦਿਨਾਂ ਦੇ ਵਿੱਚ ਦੇਖਿਆ ਕਿ ਜਿਹਦੇ ਵਿੱਚ ਛਿਆਹਠ ਪੈਂਤੀ, ਤੇਈ ਬਾਨਵੇਂ ਅਤੇ ਪੰਜ ਸੌ ਉਣਹੱਤਰ ਜਿਹੜੇ ਲੈਕਚਰਾਰ ਕੇਡਰ ਦੇ ਜਿਹੜੇ ਕੈਂਡੀਡੇਟ ਸੀ, ਉਹਨਾਂ ਨੂੰ ਸਟੇਸ਼ਨ ਚੋਇਸ ਕਰਾਈ ਗਈ ਅਤੇ ਉਸ ਤੋਂ ਬਾਅਦ ਉਹਨਾਂ ਦੀ ਟਰਾਂਸਫਰ ਵੀ ਕਰਾਈ ਗਈ, ਉਹਨਾਂ ਨੂੰ ਆਰਡਰ ਵੀ ਦੇ ਦਿੱਤੇ ਗਏ ਆ। ਪਰ ਵੱਡੀ ਗੱਲ ਸਾਹਮਣੇ ਇਹ ਆਈ ਹੈ ਕਿ ਜਿਹੜੇ ਛਿਆਹਠ ਪੈਂਤੀ ਦੇ ਕੈਂਡੀਡੇਟ ਸੀ, ਉਹ ਇਹ ਨਹੀਂ ਹਜੇ ਤੱਕ ਸਮਝ ਆ ਰਿਹਾ ਵੀ ਉਹਨਾਂ ਨੇ ਕਿਸ ਬਿਹਾਫ 'ਤੇ ਜਿਹੜੀ ਉਹਨਾਂ ਦੀ ਉਹ ਟਰਾਂਸਫਰ ਕਰ ਦਿੱਤੀ ਗਈ ਹੈ। ਜਿਹੜੇ ਏਜਡ ਮੁੰਡੇ ਕੁੜੀਆਂ ਸੀ, ਮੈਰਿਡ ਸੀ, ਉਹਨਾਂ ਦੀ ਦੂਰੀ ਵੀ ਆਪਣੇ ਸਟੇਸ਼ਨ ਤੋਂ ਬਹੁਤ ਜ਼ਿਆਦਾ ਸੀ ਅਤੇ ਦੂਸਰਾ ਜਿਹੜਾ ਕਪਲ ਕੇਸ ਲਾ ਲਈਏ ਵੀ ਦੋਵੇਂ ਮੀਆਂ ਬੀਵੀ, ਹਸਬੈਂਡ ਵਾਈਫ ਜੋਬ ਦੇ ਵਿੱਚ ਨੇ, ਉਹ ਕੈਂਡੀਡੇਟ ਜਿਹੜੇ ਆ ਉਹ ਕਾਫੀ ਹੱਦ ਤੱਕ ਜਿਹੜੇ ਉਹਨਾਂ ਦੀ ਟਰਾਂਸਫਰ ਹੀ ਨਹੀਂ ਹੋਈ, ਰਹਿ ਗਏ। ਪਰ ਜਿਹੜੇ ਨਵੇਂ ਮੁੰਡੇ ਨੇ, ਏਜ ਦੇ ਵਿੱਚ ਵੀ ਪਚਾਨਵੇਂ ਛਿਆਨਵੇਂ ਨੇ ਜਾਂ ਏ ਸੀ ਆਰ ਦੇ ਵਿੱਚ ਨੰਬਰ ਵੀ ਬਹੁਤ ਘੱਟ ਨੇ, ਦੂਰੀ ਵੀ ਬਹੁਤ ਘੱਟ ਹੈ, ਅਨਮੈਰਿਡ ਨੇ, ਉਹਨਾਂ ਦੀਆਂ ਜਿਹੜੀਆਂ ਟਰਾਂਸਫਰਾਂ ਉਹ ਹੋ ਚੁੱਕੀਆਂ ਨੇ। ਤਾਂ ਅਜੇ ਤੱਕ ਇਹ ਭੰਬਲ ਭੂਸੇ ਵਿੱਚ ਗੱਲ ਹੈ ਵੀ ਜਿਹੜੇ ਹੈਗਾ ਡੀ ਪੀ ਆਈ ਵੱਲੋਂ ਜਾਂ ਸਿੱਖਿਆ ਵਿਭਾਗ ਵੱਲੋਂ ਕੀਤਾ ਗਿਆ। ਅਤੇ ਉਸ ਤੋਂ ਬਾਅਦ ਜਿਹੜੀ ਵੱਡੀ ਹੈਰਾਨੀ ਦੀ ਗੱਲ ਇਹ ਆਈ ਸੀ ਕਿ ਤੇਈ ਬਾਨਵੇਂ ਅਤੇ ਪੰਜ ਸੌ ਉਣਹੱਤਰ ਜਿਹੜੇ ਲੈਕਚਰਾਰ ਕੇਡਰ ਪ੍ਰਮੋਟ ਕੀਤੇ ਗਏ ਸੀ, ਸੋਰੀ ਆਪਣਾ ਆਫਰ ਲੈਟਰ, ਸੋਰੀ ਮਾਫੀ ਚਾਹੂੰਗਾ, ਜਿਹੜੇ ਹੈਗੇ ਟਰਾਂਸਫਰ ਆਰਡਰ ਦਿੱਤੇ ਸੀ, ਉਹਨਾਂ ਨੂੰ ਇਹ ਰੋਕ ਲਗਾਤੀ ਕਿ ਉਹਨਾਂ ਨੂੰ ਜੁਆਇਨ ਹੀ ਨਾ ਕਰਾਇਆ ਜਾਵੇ। ਤਾਂ ਦੇਖੋ ਕਿੱਡੀ ਇਹ ਮਜ਼ਾਕੇ ਵਾਲੀ ਗੱਲ ਹੈ ਕਿ ਜੇਕਰ ਤੁਹਾਨੂੰ ਪਤਾ ਹੈ ਵੀ ਅਸੀਂ ਉਹਨਾਂ ਨੂੰ ਟਰਾਂਸਫਰ ਲਈ ਅਪਲਾਈ ਕਰ ਰਹੇ ਹਾਂ ਤਾਂ ਉਹ ਜੁਆਇਨ ਵੀ ਕਰਨਗੇ, ਜਾਂ ਤੁਸੀਂ ਇਹ ਗੱਲ ਪਹਿਲਾਂ ਕਹੋ ਵੀ ਓਨਾ ਚਿਰ ਉਹਨਾਂ ਨੂੰ ਅਪਲਾਈ ਨਹੀਂ ਕਰਾਇਆ ਜਾਊਗਾ ਜਿੰਨਾ ਚਿਰ ਉਹਨਾਂ ਦਾ ਪ੍ਰੋਬੇਸ਼ਨ ਕਲੀਅਰ ਨਹੀਂ ਹੁੰਦਾ। ਤਾਂ ਹੁਣ ਬਾਅਦ ਵਿੱਚ ਇੱਕ ਕੱਲ੍ਹ ਲੈਟਰ ਆਈ ਸੀ ਕਿ ਜਦੋਂ ਉਹਨਾਂ ਦਾ ਪ੍ਰੋਬੇਸ਼ਨ ਕਲੀਅਰ ਹੋਊਗਾ ਫਿਰ ਉਹਨਾਂ ਨੂੰ ਕਰਵਾਇਆ ਜਾਊਗਾ। ਅਤੇ ਉਸ ਤੋਂ ਬਾਅਦ ਹੈਰਾਨੀ ਵਾਲੀ ਇੱਕ ਗੱਲ ਹੋਰ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਪਿਛਲੇ ਦਿਨਾਂ ਦੇ ਵਿੱਚ ਮਾਸਟਰ ਕੇਡਰ ਤੋਂ ਲੈਕਚਰਾਰ ਦੀਆਂ ਪ੍ਰਮੋਸ਼ਨਾਂ ਹੋਈਆਂ ਨੇ, ਹਰ ਸਬਜੈਕਟ ਦੇ ਵਿੱਚ ਜਿਹੜੀਆਂ ਪ੍ਰਮੋਸ਼ਨਾਂ ਉਹ ਹੋਈਆਂ ਨੇ, ਪਰ ਇੰਗਲਿਸ਼ ਦੇ ਵਿੱਚ ਇੱਕ ਵੱਡਾ ਜਿਹੜਾ ਇਹ ਫੇਰ ਬਦਲ ਦੇਖਣ ਨੂੰ ਮਿਲਿਆ, ਇੱਕ ਹੈਰਾਨੀਜਨਕ। ਜਿਸ ਤਰ੍ਹਾਂ ਕਿ ਤੁਸੀਂ ਹੈਡਿੰਗ ਦੇਖ ਸਕਦੇ ਹੋ, Punjab promotes three zero one teachers as English lecturer, ਜਿਹਦੇ ਵਿੱਚੋਂ two nine eighty of them never taught subject, ਭਾਵ ਤਿੰਨ ਸੌ ਇੱਕ ਟੀਚਰਾਂ ਦੀ ਜਿਹੜੀਆਂ ਪ੍ਰਮੋਸ਼ਨਾਂ ਹੋਈਆਂ as a lecturer, English lecturer। ਪਰ ਹੈਰਾਨੀ ਦੀ ਗੱਲ ਹੈ ਜਿਨ੍ਹਾਂ ਦੇ ਵਿੱਚੋਂ ਦੋ ਸੌ ਅਠਾਨਵੇਂ ਅਜਿਹੇ ਕੇਸ ਨੇ ਜਿਨ੍ਹਾਂ ਨੇ ਇੰਗਲਿਸ਼ ਸਬਜੈਕਟ ਹੀ ਨਹੀਂ ਪੜ੍ਹਾਇਆ, ਭਾਵ ਉਹ ਅਦਰ ਸਬਜੈਕਟ ਦੇ ਨੇ।
Many of the teachers who have been promoted have pursued M A in English by distance learning course. ਇੱਥੋਂ ਤੱਕ ਅਜਿਹੇ ਵੀ ਨੇ ਜਿਨ੍ਹਾਂ ਨੇ ਸਿਰਫ ਡਿਸਟੈਂਸ ਐਜੂਕੇਸ਼ਨ ਰਾਹੀਂ ਜਾਂ ਸੀ ਸੀ ਰਾਹੀਂ ਜਿਹੜੀ ਆਪਣੀ ਉਹ ਐਮ ਏ ਦੀ, ਇੰਗਲਿਸ਼ ਦੀ ਐਮ ਏ ਕੀਤੀ ਹੈ, ਠੀਕ ਹੈ ਜੀ, ਅਤੇ ਉਹਨਾਂ ਨੂੰ ਵੀ ਪ੍ਰਮੋਟ ਕਰ ਦਿੱਤਾ ਗਿਆ। ਹਾਲਾਂਕਿ ਸਿਰਫ ਇੰਗਲਿਸ਼ ਦੇ ਵਿੱਚੋਂ ਇਹਦੇ ਤਿੰਨ ਹੀ ਟੀਚਰ ਨੇ ਜਿਹੜੇ as a English master cadre C, master cadre ਤੋਂ ਇੰਗਲਿਸ਼ ਦੇ ਵਿੱਚ ਪ੍ਰਮੋਟ ਹੋਇਆ, ਲੈਕਚਰਰ ਹੋਇਆ। ਪਰ ਇਹਦੇ ਵਿੱਚੋਂ ਤੁਸੀਂ ਤਿੰਨ ਕੱਢ ਕੇ ਲਾ ਲਓ ਜੀ, ਦੋ ਸੌ ਅਠਾਨਵੇਂ ਜਿਹੜੇ ਬਾਕੀ ਜਿਹੜੇ ਲੈਕਚਰਾਰ ਪ੍ਰਮੋਟ ਹੋਇਆ ਉਹ ਅਦਰ ਸਬਜੈਕਟ ਦੇ ਹੋਏ ਨੇ। ਹੈਰਾਨੀ ਦੀ ਗੱਲ ਹੈ, ਦੇਖੋ, ਸਾਇੰਸ ਦੇ ਇੱਕ ਸੌ ਸਤਾਈ ਨੇ, ਸੋਸ਼ਲ ਸਟੱਡੀ ਦੇ ਇੱਕ ਸੌ ਦੋ ਹੈ, ਮੈਥਸ ਦੇ ਇਕਤਾਲੀ ਨੇ, ਹਿੰਦੀ ਦੇ ਸੋਲਾਂ ਨੇ, ਪੰਜਾਬੀ ਦੇ ਸੱਤ ਨੇ, ਐਗਰੀਕਲਚਰ ਦੇ ਚਾਰ ਨੇ, ਫਿਜ਼ੀਕਲ ਦੇ ਹੈਗੇ ਜਿਹੜੇ ਉਹ ਇੱਕ ਨੇ। ਤਾਂ ਦੇਖੋ, ਫਿਜ਼ੀਕਲ ਵਾਲੇ ਜਿਹੜੇ ਉਹ ਇੰਗਲਿਸ਼ ਕਰਾਉਣਗੇ, ਤਾਂ ਹੈਰਾਨੀ ਦੀ ਗੱਲ। ਚਲੋ ਐਸ ਐਸ ਟੀ ਆਪਾਂ ਮੰਨਦੇ ਹਾਂ ਜੀ, ਠੀਕ ਹੈ, ਕਿਉਂਕਿ ਮੈਥ ਅਤੇ S S T, sorry, English ਅਤੇ ਐਸ ਐਸ ਟੀ ਦਾ ਕੰਬੀਨੇਸ਼ਨ ਹੁੰਦਾ ਹੈ, ਉਹ ਗੱਲ ਜਾਇਜ਼ ਵੀ ਲੱਗਦੀ ਹੈ ਕਿਤੇ ਨਾ ਕਿਤੇ, ਕਿਉਂਕਿ ਪੁਰਾਣੇ ਸਮੇਂ ਦੇ ਵਿੱਚ ਐਸ ਐਸ ਟੀ ਵਾਲੇ ਹੀ ਜਿਹੜੇ ਟੀਚਰ ਆ ਉਹ ਇੰਗਲਿਸ਼ ਕਰਵਾਉਂਦੇ ਸੀ। ਪਰ ਹੈਰਾਨੀ ਦੀ ਗੱਲ ਤਾਂ ਇਹ ਹੈ, ਜਿਹੜੇ ਉਹ ਹਿੰਦੀ ਵਾਲੇ ਇੰਗਲਿਸ਼ ਕਰਾਉਣਗੇ ਵਿਚਾਰੇ, ਮੈਥ ਵਾਲੇ ਕਰਾਉਣਗੇ, ਐਗਰੀਕਲਚਰ ਵਾਲੇ ਵੀ ਕਰਾਉਣਗੇ ਦੇਖੋ, ਅਤੇ ਈਵਨ ਕਿ ਫਿਜ਼ੀਕਲ ਵਾਲੇ ਵੀ ਕਰਾਉਣਗੇ। ਤਾਂ ਕੀ ਇਹ ਸਿਸਟਮ ਹੈ, ਕੀ ਖਿਚੜੀ ਪੱਕੀ ਹੈ, ਅਜੇ ਤੱਕ ਸਮਝ ਤੋਂ ਬਾਹਰ ਹੈ ਗੱਲ। ਤਾਂ ਬਾਕੀ ਨੂੰ ਵੀ ਥੋੜ੍ਹਾ ਜ਼ਰੂਰ ਸਾਂਝੀ ਕਰਿਓ ਅਤੇ ਹੋ ਸਕਦਾ ਇਹਦੇ ਵਾਸਤੇ ਕੋਈ ਨਾ ਕੋਈ ਜਿਹੜਾ ਅੱਗੇ ਤੋਂ ਇਸ ਤਰ੍ਹਾਂ ਨਾ ਹੋਵੇ। ਸੋ ਮਿਲਦੇ ਹਾਂ ਕਿਸੇ ਨਵੀਂ ਜਾਣਕਾਰੀ ਦੇ ਨਾਲ। ਧੰਨਵਾਦ।